ਜੀ ਤੁਸੀਂ ਦੇਖ ਰਹੇ ਹੋ ਨੂੰ ਵਿੱਚ ਪੰਜਾਬੀ ਚੈਨਲ ਮੈਂ ਹਾਂ ਜਗਰਾਤ ਸਿੰਘ ਗੱਲ ਮੋਗਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਮਾਨਯੋਗ ਐਸਐਸਪੀ ਸ਼੍ਰੀ ਅਜੇ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਮੋਗਾ ਦੇ ਐਂਟੀ ਨਾਰਕੋਟਿਕ ਡਰੱਗ ਸੈਲਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਇੱਕ ਵਿਅਕਤੀ ਕੋਲੋਂ ਸੰਧੂਆ ਰੋਡ ਤੇ ਖੜੇ ਤੋਂ ਚੱਕੇ ਹਲਾਤ ਦੇ ਵਿੱਚ ਪੁੱਛਗਿੱਛ ਕੀਤੀ ਤਾਂ ਉਸ ਪਾਸੋਂ 500 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਇਸ ਬੰਦੀ ਪੂਰੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਲਵਦੀਪ ਸਿੰਘ ਹੋਣਾ ਨੇ ਕੀ ਕਿਹਾ ਆਓ ਤੁਹਾਨੂੰ ਸੁਣਾ ਦਿੰਦੇ ਹਾਂ ਜੁੜੇ ਰਹੋ ਪੂਰੀ ਖਬਰ ਦੇ ਨਾਲ ਧੰਨਵਾਦ ਕੱਲ ਮਿਤੀ 21-25 ਨੂੰ ਜਿਹੜੀ ਆਪਣਾ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਸੀਪੀ ਸਾਹਿਬ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਮਹਿੰਮ ਚੇੜੀ ਹੋਈ ਆ ਉਹਦੇ ਵਿੱਚ ਸਾਡੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਕੱਲ ਅਸੀਂ ਐਂਟੀ ਨਾਰਕੋਟਿਕ ਸੈੱਲ ਦੇ ਵੱਲੋਂ ਬਹੁਤ ਵਧੀਆ ਪ੍ਰਾਪਤੀ ਕੀਤੀ ਆ ਜਿਹੜੀ ਕਮਰਸ਼ੀਅਲ ਦੇ ਵਿੱਚ ਹਿਰੋਇਨ ਪਦਾ ਕਿਲੋ 500 ਗ੍ਰਾਮ ਜਿਹੜੀ ਬਰਾਮਦ ਹੋਈ ਹੈ ਸਾਡਾ ਇੱਕ ਏਐਸਆਈ ਐਂਟੀ ਨਰਕੋਟਿਕ ਸੈੱਲ ਦਾ ਸਰਜੀਤ ਸਿੰਘ ਉਹਨੂੰ ਚੜਿਕ ਰੋਡ ਤੇ ਗਸ਼ਤ ਕਰਦੇ ਨੂੰ ਮੁਖਬਰੀ ਹੋਈ ਵੀ ਗੁਰਪ੍ਰੀਤ ਗੋਪੀ ਨਾਂ ਦਾ ਜਿਹੜਾ ਚੜਿਕ ਰੋਡ ਤੇ ਹੀ ਰਹਿੰਦਾ ਉਹ ਬੰਦਾ ਕਾਫੀ ਮਾਤਰਾ ਚ ਅੱਜਕਲ ਹੀਰੋਇਨ ਵੇਚ ਰਿਹਾ ਤੇ ਮੁਖਬਰੀ ਦੇ ਆਧਾਰ ਤੇ ਅਸੀਂ ਸਿਟੀ ਸਾਊਥ ਮੋਗਾ ਚ 42 ਨੰਬਰ ਮਕਰਦਮਾ ਦਰਜ ਕੀਤਾ ਤੇ ਨਾਲ ਦੀ ਨਾਲ ਮੁਖਬਰੀ ਦੇ ਅਨੁਸਾਰ ਸੰਧੂ ਵਾਲੀ ਜਿਹੜੀ ਲਿੰਕ ਰੋਡ ਆ ਉਹਦੇ ਤੋਂ ਜਾ ਕੇ ਉਸ ਬੰਦੇ ਨੂੰ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਕੇਵਲ ਸਿੰਘ ਵਾਸੀ 3 ਕਰੋੜ ਮੋਗਾ ਨੂੰ ਗ੍ਰਿਫਤਾਰ ਕੀਤਾ ਤੇ ਡੀਐਸਪੀ ਸਾਹਿਬ ਸ਼੍ਰੀ ਸਰਮਜੀਤ ਸਿੰਘ ਡੀਐਸਪੀ ਪੀਬੀਆਈ ਕਮ ਨਾਰਕੋਟਿਕ ਸੈੱਲ ਉਹਨਾਂ ਦੇ ਹਾਜ਼ਰੀ ਦੇ ਵਿੱਚ ਅਸੀਂ ਇਸ ਬੰਦੇ ਤੋਂ ਤਲਾਸ਼ੀ ਦੇ ਦੌਰਾਨ 500 ਗ੍ਰਾਮ ਹੀਰੋਨ ਬਰਾਮਦ ਕੀਤੀ ਹੈ ਸਰ ਇਸ ਤੇ ਪਹਿਲਾਂ ਵੀ ਕੋਈ ਇਦਾਂ ਨਾ ਚੇਦਾ ਨਹੀਂ ਇਹਦੇ ਤੇ ਪਹਿਲਾਂ ਕੋਈ ਮਕਦਮਾ ਦਰਜ ਨਹੀਂ ਸਿਰਫ ਪਤਾ ਲੱਗਿਆ ਕਿਥੋਂ ਲੱਗੀ ਇੱਥੇ ਸਪਲਾਈ ਕਰਨੀ ਜੀ ਸਾਨੂੰ ਇਹ ਤਾਂ ਜਿਹੜੀ ਇਹਦਾ ਵੀ ਬੈਕਵਰਡ ਲਿੰਕ ਹੈ ਉਹ ਪ੍ਰੋਪਰ ਪਤਾ ਲੱਗ ਗਿਆ ਬਟ ਮੈਂ ਤੁਹਾਨੂੰ ਹਜੇ ਸ਼ੇਅਰ ਨਹੀਂ ਕਰ ਸਕਦਾ ਕਿਉਂਕਿ ਫਿਰ ਖਬਰ ਕਈ ਵਾਰੀ ਲੀਕ ਹੋ ਜਾਂਦੀ ਹੈ ਬਟ ਵਿਦਨ 1 অর 2 ਡੇਸ ਅਸੀਂ ਉਹਨੂੰ ਅਰੈਸਟ ਕਰ ਲਾਂਗੇ ਤੇ ਉਮਰ ਕਿੰਨੀ ਹੈ ਜੀ 27 ਸਾਲ ਸਰ ਹਰਿਆਣਾ ਦੇ ਰਹਿ ਸੀ ਤਾਂ ਜੀ ਵਿਰੀ ਨਾਰਕ ਨੂੰ ਮਾਰੂ ਕਰਾ ਇਹਦਾ ਹਾਂ ਨਿਮਾਨਯੋਗ ਦਾਲਦ ਪੇਸ਼ ਕਰਕੇ ਇਹਦਾ 2 ਦਿਨ ਦਾ ਰਿਮਾਂਡ ਲਿਆ ਗਿਆ ਤੇ ਜਿਹਦੇ ਚ ਅੱਗੇ ਵੈਸੇ ਤਾਂ ਇਹ ਸਾਨੂੰ ਇੰਨਾ ਕੁ ਪਤਾ ਲੱਗਿਆ ਕਿ ਪਰਚੂਨ ਚੀ ਵੇਚਦਾ ਹੈ ਜਿਵੇਂ ਜਿਹੜੇ ਐਕਚੁਅਲ ਚ ਡਰੱਗਸ ਪੈਡਲਰਸ ਨਹੀਂ ਹੁੰਦੇ ਉਸ ਤਰੀਕੇ ਨਾਲ ਬਟ ਇਹ ਜਿੰਨੀ ਇਹ ਕੋ ਮਾਤਰਾ ਮਿਲੀ ਹੈ ਉਹਦੇ ਅਨੁਸਾਰ ਸਾਨੂੰ ਇਹ ਵੀ ਸ਼ੱਕ ਹੈ ਕਿ ਹੋ ਸਕਦਾ ਹੈ 20 ਗ੍ਰਾਮ 25 ਗ੍ਰਾਮ ਕਿਸੇ ਹੋਰ ਮੁੱਦ ਸਿੱਧੀ ਦਿੰਦਾ ਹੋਵੇ ਉਹਦੇ ਵਾਸਤੇ ਸੀ ਨਾਰਕੋਟਿਕਸ ਸੈੱਲ ਦੇ ਵਿੱਚ ਇਹਦੀ ਜਿਹੜੀ ਹੈਗੀ ਆ ਪ੍ਰੋਪਰ ਪੁੱਛਗਿੱਛ ਕਰਾਂਗੇ ਇੰਟਰੋਗੇਸ਼ਨ ਕਰਾਂਗੇ ਤੇ ਦੈਨ ਉਹਦੇ ਚ ਜੋ ਵੀ ਇਨਫੋਰਮੇਸ਼ਨ ਹੋਈ ਤੇ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਇਕੱਲਾ ਹੀ ਸੀ ਸਰ ਇਹ ਜੀ ਇਕੱਲਾ ਹੀ ਇਕੱਲਾ ਹੀ ਸੀ ਕੋਈ ਵਾਹਨ ਵਗੈਰਾ ਸੀ ਕਹ ਜਾਂ ਕੀ ਨਹੀਂ ਪੈਦਲ ਫੜਿਆ ਜੀ